ਨਸ਼ਿਆਂ ਦੇ ਖਿਲਾਫ ਸਖਤੀ ਦਿਖਾਉਂਦੇ ਹੋਏ ਨੰਗਲ ਪੁਲਿਸ ਨੇ ਨੰਗਲ ਜੀ ਬਲਾਕ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ 11 ਗ੍ਰਾਮ ਨਸ਼ੀਲੇ ਪਦਾਰਥ ਸਮੇਤ ਪਕੜਨ 'ਚ ਸਫਲਤਾ ਹਾਸਿਲ ਕੀਤੀ ਹੈ। ਇਸ ਸੰਬੰਧ ਵਿੱਚ ਥਾਣਾ ਮੁਖੀ ਰਾਹੁਲ ਸ਼ਰਮਾ ਨੇ ਦੱਸਿਆ ਕਿ ਨਿਆ ਨੰਗਲ ਅਨਾਜ ਮੰਡੀ ਦੇ ਕੋਲ ਪੈਦਲ ਆ ਰਹੇ ਸ਼ੱਕੀ ਨੌਜਵਾਨ ਨੂੰ ਜਦੋਂ ਪੁਲਿਸ ਪਾਰਟੀ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਇੱਕ ਲਿਫਾਫਾ ਸਿੱਟ ਦਿੱਤਾ ਗਿਆ, ਜਿਸ ਦੀ ਭਾਲ ਕਰਨ ਤੋਂ ਬਾਅਦ ਉਸ ਵਿੱਚ 11 ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਹੋਇਆ। ਇਸ ਸੰਬੰਧ ਵਿੱਚ ਆਰੋਪੀ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। PB prime update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
24 ਨੂੰ ਇੱਕ FIR under section NDPS Act 22/85 registered ਕੀਤੀ ਗਈ ਸੀ ਜੀ। ਇਹਦੇ ਕੋਲੋਂ ਜਿਹੜੀ ਹੈਗੀ, ਮੁੰਡੇ ਦਾ ਨਾਮ ਹੈਗਾ ਸੰਨੀ ਸਨ ਆਫ ਦੇਵਰਾਜ, ਵਾਸੀ 588 ਜੀ ਬਲੋਕ। ਇਹਦੇ ਕੋਲੋਂ ਜਿਹੜਾ ਹੈ ਕਰੀਬ 11 ਗ੍ਰਾਮ ਜਿਹੜਾ ਹੈਗਾ ਨਸ਼ੀਲਾ ਪਦਾਰਥ ਜਿਹੜਾ ਉਹ ਰਿਕਵਰ ਹੋਇਆ ਸੀ। ਠੀਕ ਹੈ ਜੀ। ਇਹ ਹੋਇਆ ਅਨਾਜ ਮੰਡੀ ਨੇੜੇ ਨਿਆ ਨੰਗਲ ਦੇ, ਉੱਥੋਂ ਆਪਾਂ ਇਹ ਰਿਕਵਰ ਕੀਤਾ ਹੈ। ਇਹ ਆ ਰਿਹਾ ਸੀ ਪੈਦਲ ਤੇ ਸਾਡੀ ਜਿਹੜੀ ਟੀਮ ਹੈ ਏਐਸਆਈ ਕੇਸ਼ਵ ਕੁਮਾਰ ਤੇ ਤਿੰਨ ਹੋਰ ਬੰਦੇ ਸੀ ਨਾਲ, ਹੋਮਗਾਰਡ ਦੇ ਸੀ ਦੋ। ਜਦੋਂ ਦੇਖਿਆ ਪੁਲਿਸ ਪਾਰਟੀ ਨੂੰ, ਉਹ ਪਿੱਛੇ ਮੁੜਨ ਲੱਗਾ ਤਾਂ ਮਤਲਬ ਸਿੱਟਣ ਲੱਗਾ ਤਾਂ ਉਹਦੇ ਕੋਲੋਂ ਜਿਹੜਾ ਵਾਈਟ ਪਾਊਡਰ ਹੈ ਉਹ ਰਿਕਵਰ ਹੋਇਆ ਜੀ।
ਕੋਈ ਬੈਕਗ੍ਰਾਉਂਡ ਹਿਸਟਰੀ ਹੋਵੇ?
ਇਹ ਪਹਿਲਾਂ ਆਪਾਂ ਨਸ਼ਾ ਛੁਡਾਊ ਕੇਂਦਰ 'ਚ ਤਾਂ ਭੇਜਿਆ ਸੀ ਜੀ, ਪਰ ਉਸ ਟਾਈਮ ਇੱਕ ਮੌਕਾ ਵੀ ਦਿੱਤਾ ਗਿਆ ਸੀ, ਪਰ ਇਹ ਹੁਣ ਰਿਕਵਰੀ ਹੋ ਗਈ ਜੀ ਇਹਦੇ ਕੋਲੋਂ ਜੀ। ਹਾਂਜੀ।
ਕੀ ਕਾਰਵਾਈ ਹੋਈ ਜੀ?
ਇਹਦੇ ਕੋਲੋਂ ਜੀ 22/85 ਦਾ NDPS act ਦਾ FIR registered ਹੈ ਸਰ।